ਦੋਸਤੋ, ਅੱਜ ਮੈਂ prank ਕਰਨ ਚੱਲੀ ਆ। ਮੈਂ ਉੱਠ ਗਈ ਆ, ਮਤਲਬ ਕਿ ਮੈਂ ਤਿਆਰ ਹੋ ਲਈ ਆ ਨਹਾ ਨੂਹ ਕੇ, ਤੇ ਇੱਧਰ ਲੋਂਗੀਆ ਸਾਹਿਬ ਆ, ਉਹਨਾਂ ਨੇ ਤਾਂ ਹਲੇ ਮੂੰਹ ਵੀ ਨਹੀਂ ਧੋਤਾ ਹੈਗਾ। ਤੇ prank ਮੈਂ ਕਰਨਾ ਨਾ, ਦੂਸਰੇ ਰੂਮ ਦੇ ਵਿੱਚ ਚੱਲੀ ਆ ਮੈਂ, ਤੇ ਮੇਰੇ ਨਾਲ ਨਾਲ ਚੱਲਿਓ ਤੁਸੀਂ ਵੀ। ਸਵੇਰ ਦਾ ਟਾਈਮ ਆ, ਬਾਹਰ ਮੌਸਮ ਬਹੁਤ ਘੈਂਟ ਆ, ਬਹੁਤ ਸੋਹਣਾ ਹੋਇਆ ਆ। ਅਸੀਂ ਮਨਾਲੀ ਆਏ ਹੋਏ ਆ। ਬਸ ਰੁਕ ਜਿਓ, ਵੀਡੀਓ ਦੇ ਵਿੱਚ ਹੀ ਬਣੇ ਹੋਏ ਆ। ਲੋਕ ਖੋਲ ਲਵਾਂ। ਤੇ ਤੁਸੀਂ ਨਾਲ ਹੀ ਮੇਰੇ। ਹੈਲੋ, ਹੈਲੋ, ਜਾਣਾ ਨਹੀਂ ਹੈਗਾ? ਤੁਸੀਂ ਸੁੱਤੇ ਸਾਰੇ ਜਣੇ?
ਹਾਂਜੀ।
ਮੈਂ ਤਿਆਰ ਹੋ ਗਈ ਆ। ਤੁਹਾਨੂੰ ਤਾਂ ਸਵੇਰੇ ਕਿਹਾ ਸੀ, ਸਵੇਰੇ ਕਸੋਲ ਨਹੀਂ ਨਿਕਲਣਾ ਆ ਜਲਦੀ।
ਓ ਤੇਰੀ!
ਉਹ ਬੁਲਾਉਂਦੇ, ਉੱਧਰ ਆ ਜਾਓ।
ਤੁਸੀਂ ਹੋ ਗਏ ਤਿਆਰ ਭਾਬੀ?
ਤੁਹਾਡੇ ਸਾਹਮਣੇ ਆ, ਮੈਂ ਤੁਹਾਨੂੰ ਤਿਆਰ ਨਹੀਂ ਲੱਗਦੀ ਪਈ ਹੈਗੀ?
ਛੱਡੋ ਇਹਨਾਂ ਨੂੰ।
ਉੱਧਰ ਬੁਲਾਉਂਦੇ ਪਏ ਤੁਹਾਨੂੰ। ਆਹ ਦੇਖ, ਮੈਂ ਤਿਆਰ ਹੋ ਗਈ ਆ। ਚਲੋ ਆ ਜਾਓ ਹੁਣ, ਉੱਧਰ ਬੁਲਾਉਂਦੇ ਪਏ ਆ, ਕਹਿੰਦੇ ਉਹਨਾਂ ਨੂੰ ਕਿਹੋ ਆ ਜਾਓ ਜਲਦੀ ਦੇਣੀ ਇੱਧਰ।
ਆਏ ਹੁਣ
ਮੇਰੇ ਬਰਾਊਨ ਡਰੈਸ ਲਿਆਓ ਇੱਧਰ।
ਤੇ ਲਾਈਟਾਂ ਵੀ ਨਹੀਂ ਜਗਾਈਆਂ ਹੈਗੀਆਂ ਹਲੇ, ਲਾਈਟਾਂ ਔਨ ਕਰ ਲਓ। ਕਿੱਥੇ ਗਈ ਸਵਿਚ ਇਹਨਾਂ ਦੇ? ਉਹ ਉੱਥੇ ਹੋਣੀ ਆ। ਉੱਠ ਜਾਓ ਜਲਦੀ। ਤੁਹਾਨੂੰ ਰਾਤੀ ਕਿਹਾ ਸੀ ਕਸੋਲ ਜਾਣਾ ਆ।
ਉਹ ਹਾਂ।
ਰਾਤੀ ਕਿਹਾ ਨਹੀਂ ਸੀ ਟਾਈਮ ਨਾਲ ਉੱਠ ਜਿਓ, ਕਸੋਲ ਜਾਣਾ ਆ?
ਚੰਡੀਗੜ੍ਹ, ਚੰਡੀਗੜ੍ਹ ਆ ਬਾਈ ਗਈ ਚੰਡੀਗੜ੍ਹ ਜਾਣਾ ਚੰਡੀਗੜ੍ਹ।
ਮੈਂ ਕਿਹੜੇ ਚੰਡੀਗੜ੍ਹ ਕਹਿੰਦਾ ਵੀ।
ਕਦੋਂ ਕਿਹਾ ਚੰਡੀਗੜ੍ਹ? ਉਹਦੇ ਉੱਧਰ ਤਿਆਰ ਹੋ ਗਏ, ਆਜੋ, ਬੁਲਾਉਂਦੇ ਪਏ ਤੁਹਾਨੂੰ।
ਓ ਮਾਈ ਗੋਡ।
ਮੇਰੇ ਬਰਾਊਨ ਡਰੈਸ ਲੈ ਆਓ। ਬਰਾਊਨ ਡਰੈਸ ਅਲਮਾਰੀ ਚ ਪਈ ਹੈਗੀ ਜਿਹੜੀ ਮੇਰੇ ਕੋਲ।
ਕਿਹੜੀ ਬਰਾਊਨ ਡਰੈਸ? ਇਹ ਕਿੰਨੇ ਟਾਈਮ ਦੀ ਫੋਨ ਚਲਾਈ ਜਾਂਦੀ ਹੈ ਇੱਥੇ ਬੈਠ ਕੇ।
ਸਵੇਰ ਦੀ 6 ਵਜੇ ਦੀ ਉੱਠੀ ਭਾਬੀ।
ਇਹ ਤਾਂ ਭਾਬੀ ਸਵੇਰ ਦੀ 6 ਵਜੇ ਦੀ ਉੱਠੀ ਹੋਈ ਹੈ।
ਹਾਂ।
7 ਵਜੇ ਨਾ ਉੱਠਿਆ ਆ।
ਕੱਲ ਦਾ 6 ਵਜੇ ਦੀ ਉੱਠੀ ਆ ਤੇ।
7।
5 ਵਜੇ ਦੀ, 5 ਵਜੇ ਦੀ ਉੱਠੀ ਹੈ ਮੈਨੂੰ।
ਹਾਂ।
ਹੁਣ ਟੀਵੀ ਦੇਖਣਾ ਆਪਾਂ।
ਚਲੋ ਆਓ, ਪੁੱਛੋ ਆਪਣੇ ਭਾਜੀ ਨੂੰ ਕਿ ਕਿਉਂ ਨਹੀਂ ਦੱਸਿਆ।
ਗਾਲਾਂ ਪੈ ਗਈਆਂ।
ਜਿਹੜੇ ਤੁਸੀਂ ਸੁੱਤੇ ਹੋ ਇੰਨੇ ਟਾਈਮ ਤੇ, ਰਾਤੀ ਹਲੇ ਕਹਿ ਕੇ ਸੁੱਤੇ ਸੀਗੇ ਤੁਹਾਨੂੰ।
ਪਰ ਜਦੋਂ ਕਦੇ ਮਾੜਾ ਟਾਈਮ ਆਵੇ ਤੇ ਬੰਦੇ ਇੱਕ ਦੋ ਹੀ ਹੁੰਦੇ ਫਿਰ ਜਿਹਨਾਂ ਨੂੰ।
ਹਾਂਜੀ ਸਾਹਿਬ, ਗੁੱਡ ਮਾਰਨਿੰਗ। ਨੂੰ ਕਹਿੰਦੇ ਰਾਤ ਗਿਆ ਸੀ।
ਨਹੀਂ ਨਹੀਂ, ਕਦੋਂ ਕਿੱਥੇ ਜਾਣਾ?
ਆਹ ਚੰਡੀਗੜ੍ਹ ਡਰਾਈ ਜਾਂਦੇ ਭਾਬੀ। ਹੁਣ ਬਸ ਇੱਥੋਂ ਹੁਣ ਆਵਾਜ਼ਾਂ ਆਉਣ ਲੱਗ ਗਈਆਂ, ਹੁਣ ਅੰਦਰ ਆਵਾਜ਼ਾਂ ਆਉਣ ਲੱਗ ਗਈਆਂ ਇੱਥੋਂ ਖੜ ਖੜ ਖੜ।
ਨਾ ਨਾ, ਬਾਹਰ ਦੇਖ ਸਾਲੇ ਜਾਂਦੇ ਨਾਲ ਹੈਗੇ।
ਹਾਂ, ਉਹੀ ਕਹਿੰਦਾ ਮੈਂ।
ਉੱਠਦੇ ਨਹੀਂ ਸੀਗੇ, ਸੁੱਤੇ ਪਏ। ਮੈਂ ਕਿਹਾ ਮੈਂ ਤਾਂ ਤਿਆਰ ਹੋ ਗਈ ਆ। ਮੈਂ ਕਿਹਾ ਉੱਧਰ ਸਾਰੇ ਤਿਆਰ ਹੋ ਗਏ ਆ। ਮੈਂ ਕਿਹਾ ਜਲਦੀ ਉੱਠ ਜਾ, ਬੁਲਾਉਂਦੇ ਪਏ ਆ।
ਭਾਬੀ ਕਹਿੰਦੇ ਪੁੱਛੋ ਸਹੀ ਉੱਧਰ ਜਾ ਕੇ ਤੁਸੀਂ ਗਾਲਾਂ ਖਾਣ ਵਾਲੇ ਕੰਮ ਕਰਦੇ।
ਮੈਂ ਕਿਹਾ ਆ ਜਾਓ ਉੱਧਰ। ਬਹੁਤ ਠੰਡੀ ਚੱਲਦੀ ਆ ਅੱਜ। ਵਾਈਟ ਬਰਫ ਪਈ ਆ, ਉਸ ਸਾਈਡ ਜ਼ਿਆਦਾ ਪਈ ਨਾ ਇਸ ਵਾਰ, ਹੈ ਨਾ? ਐਤਕੀ ਇਸ ਸਾਈਡ ਘੱਟ ਆ।
ਉਹ ਹਾਂ, ਇੱਧਰ ਘਟ ਗਈ ਬਾਈ ਅੱਜ, ਹਨਾ?
ਹਾਂ, ਇਸ ਸਾਈਡ ਘੱਟ ਗਈ ਆ। ਹਾਂ, ਆਹ ਦੇਖੋ, ਇੱਧਰ ਘੱਟ ਗਈ ਆ।
ਇੱਧਰ ਘਟ ਗਈ ਭਾਬੀ।
ਅੱਜ ਮੌਸਮ ਠੰਡਾ ਆ, ਬੱਦਲ ਹੋਇਆ।
ਓਏ ਹੋਏ, ਅੱਜ ਮੌਸਮ ਠੰਡਾ ਮੈਨੂੰ ਲੱਗਦਾ ਅੱਜ ਜਾਂਦੇ ਜਾਂਦੇ ਆਪਾਂ ਨੂੰ।
ਆਹ ਦੇਖੋ, ਮੀਂਹ ਪਊਗਾ ਮੇਰੇ ਹਿਸਾਬ ਨਾਲ ਨਾ।
ਮੀਂਹ ਤਾਂ ਚੱਲ ਚਲੋ ਪੈ ਜਾਵੇ, ਪਰ ਆਪਾਂ ਨੂੰ ਉਹ ਨਾ ਮਿਲੇ ਬਸ ਅੱਗੇ ਸਨੋ ਮਾੜੀ ਮੋਟੀ ਵੀ ਇੱਧਰਲੇ ਪਾਸੇ ਦੀ ਆ ਜੀ ਬਸ।
ਹਾਂ, ਅੱਜ ਬਰਫ਼ ਵੀ ਇੱਧਰ ਦੀ ਆ ਨਾ, ਪਰ ਇੰਨੀ ਨਹੀਂ ਹੈਗੀ ਜਿੰਨੀ ਉਮੀਦ ਨਾਲ ਸਾਨੂੰ ਲੱਗਦਾ ਸੀ ਨਾ ਵੀ ਇੰਨੀ ਠੰਡ ਆ ਉੱਧਰ।
ਅਸਲ 'ਚ ਭਾਬੀ ਅਸੀਂ ਦੋ
ਉਠਾਤੇ ਨਾ, ਨਹੀਂ ਤਾਂ ਇਹਨਾਂ ਨੇ ਕਿੱਥੇ ਉੱਠਣਾ ਸੀ 11 ਵਜੇ ਤੋਂ ਪਹਿਲਾਂ। ਕੀ ਫਾਇਦਾ ਥੋੜੀ ਇੰਨੀ ਦੂਰ ਆਇਓ ਆ ਤੇ ਘੁੰਮੇ ਨਹੀਂ ਹੈ। ਹੱਸੀ ਜਾਂਦੇ ਆ। ਹੁਣ ਸੋਣਾ ਨਹੀਂ, ਹੁਣ ਦੁਬਾਰਾ ਆਪਣੇ ਕੱਪੜੇ ਕੁੱਪੜੇ ਪਾਓ ਤੇ ਘੁੰਮਦੇ ਆ ਇੱਧਰ ਜਾ ਕੇ ਜੰਗਲਾਂ ਦੇ ਵਿੱਚ ਉੱਧਰ। ਉਹ ਦੇਖੋ, ਲੋਕੀ ਸਵੇਰੇ ਸਵੇਰੇ ਫੋਟੋ ਸ਼ੂਟ ਕਰਨ ਚੱਲ ਗਏ ਆ। ਇੱਕ ਮਿੰਟ ਜ਼ੂਮ ਕਰਾਂ।
ਉਹ ਦੇਖੋ, ਸਵੇਰੇ ਸਵੇਰੇ ਇੰਨੀ ਠੰਡ ਦੇ ਵਿੱਚ, ਹਲੇ ਤਕਰੀਬਨ 8 ਵਜੇ ਆ, 8:15 ਦਾ ਟਾਈਮ ਹੋਇਆ।
ਚੰਡੀਗੜ੍ਹ ਚੱਲੇ ਆ।
ਉਦਾਂ ਵੀ ਨਿਕਲਦੇ ਆ ਹਨਾ।
ਗੋਇੰਗ ਟੂ ਬੈਕ ਅੱਜ ਅਸੀਂ ਜਿੱਦਾਂ ਕਿੱਦਾਂ ਚੰਡੀਗੜ੍ਹ ਚੱਲੇ।
ਹਾਂ।